ਇਦਾਂ ਭੂਤਾਂ ਵਾਲੀ ਹਵੇਲੀ 'ਚ ਸੈਰ ਕਰ ਰਿਹਾ, ਟਹਿਲ ਰਿਹਾ ਹੈ, ਜਿਵੇਂ ਕੋਈ ਖਿੜੇ ਮੱਥੇ ਬਗੀਚੇ 'ਚ ਟਹਿਲਦਾ ਹੈ। ਗੁਰੂ ਪਰਮੇਸ਼ਰ ਤੇ ਕਾਹਦਾ ਸਾਇਆ ਭੂਤਾਂ ਪ੍ਰੇਤਾਂ ਦਾ? ਸਤਿਗੁਰ ਮੇਰਾ ਬੇਮੁਹਤਾਜ, My Guru is totally independent. ਕਿਸੇ ਡਰ 'ਚ ਨਹੀਂ, ਕਿਸੇ ਭੈ 'ਚ ਨਹੀਂ, ਕਿਸੇ ਦੇ ਅਧੀਨ ਨਹੀਂ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। Because my true Guru is the creator, the architect of destiny. ਜਿਹੜਾ ਕਿਸਮਤ ਲਿਖਣ ਵਾਲਾ ਵਾਹਿਗੁਰੂ ਹੈ, ਉਹ ਗੁਰੂ ਤੇਗ ਬਹਾਦਰ ਬਣ ਕੇ ਦੁਨੀਆ ਤੇ ਆਇਆ ਹੈ। ਭੂਤ ਕੀ ਡਰਾਉਣਗੇ ਉਹਨੂੰ? ਕਹਿੰਦੇ ਅੱਛਾ, ਨਹੀਂ ਡਰਦਾ, ਫਿਰ ਲੋਹੇ ਦੇ ਕਿੱਲ ਲਾ ਕੇ ਇੱਕ ਪਿੰਜਰਾ ਤਿਆਰ ਕਰੋ। ਜਦੋਂ ਪਿੰਜਰੇ 'ਚ ਕੈਦ ਹੋਵੇਗਾ, ਆਪੇ ਈਨ ਮੰਨੇਗਾ। ਹੱਥ ਹੱਥ ਲੰਮੇ ਕਿੱਲ ਲਾਏ ਗਏ ਪਿੰਜਰੇ ਨੂੰ। ਲੇਟ ਨਹੀਂ ਸਕਦੇ, ਖਲੋ ਨਹੀਂ ਸਕਦੇ, ਆਕਾਰ ਛੋਟਾ ਹੈ, ਝੁਕ ਕੇ ਬਹਿਣਾ ਪੈਂਦਾ ਹੈ। ਚਾਂਦਨੀ ਚੌਂਕ ਕੋਤਵਾਲੀ ਫਿਰ ਕੈਦ ਕੀਤਾ ਪਿੰਜਰੇ 'ਚ ਪਾ ਕੇ। ਮਹਾਰਾਜ ਕੈਦ ਨੇ ਤੇ ਸਾਵੇਂ ਗੁਰਾਂ ਦੇ ਨਾ ਤਿੰਨ ਸਿੱਖ ਕੈਦ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ ਜੀ। ਇਹਨਾਂ ਤਿੰਨਾਂ ਸਿੱਖਾਂ ਨੂੰ ਆਖਿਆ ਵੀ ਤੁਸੀਂ ਦੀਨੇ ਇਸਲਾਮ ਚ ਆਓ, ਤਿੰਨੇ ਨਹੀਂ ਮੰਨੇ। ਕਹਿੰਦੇ ਸਿੱਖ ਹਾਂ, ਸਿੱਖ ਹੀ ਰਵਾਂਗੇ। ਆਖਰੀ ਇੱਛਾ ਪੁੱਛੀ ਤੇ ਆਂਦੇ ਜਦੋਂ ਤਸੀਹੇ ਦਓ ਨਾ, ਮੁਖ ਗੁਰੂ ਵੱਲ ਹੋਵੇ ਸਾਡਾ ਤਿੰਨਾਂ ਦਾ। ਤੇ ਬੜੇ ਨੀਤੀਵਾਨ ਲੋਕ ਨੇ ਸਰਕਾਰੀ ਕਰਿੰਦੇ, ਉਹ ਕਹਿੰਦੇ ਗੌਰ ਕਰੋ ਇਹਨਾਂ ਦੀ ਮੰਗ ਤੇ, ਆਪਣਾ ਫਾਇਦਾ ਹੈ ਇਹਨਾਂ ਦੀ ਮੰਗ ਮੰਨਣ ਵਿੱਚ। ਜਿੰਨੇ ਤਸੀਹੇ ਭਿਅੰਕਰ ਦਵਾਂਗੇ ਤਿੰਨਾਂ ਨੂੰ, ਓਨਾ ਗੁਰੂ ਡਾਵਾਂ ਡੋਲ ਹੋਵੇਗਾ, ਵੇਖ ਕੇ ਡਰੇਗਾ। ਤੇ ਗੁਰੂ ਦਾ ਮਨੋਬਲ ਸੁੱਟਣ ਦਾ ਸਭ ਤੋਂ ਵਧੀਆ ਤਰੀਕਾ ਹੈ, ਐਸੀ ਭਿਅੰਕਰ ਮੌਤ ਤਿੰਨਾਂ ਨੂੰ ਗੁਰੂ ਅੱਗੇ ਮਾਰੀਏ, ਗੁਰੂ ਤੌਬਾ ਕਰੇ ਸਿੱਖੀ ਤੋਂ। ਕੋਈ ਸਿੱਖ, ਕੋਈ ਹਿੰਦੂ ਆਪਦੇ ਧਰਮ ਦੀ ਬਾਤ ਨਾ ਪਾਵੇ, ਕੰਬ ਉੱਠੇ ਦੁਨੀਆ, ਸਭ ਦੀਨੇ ਇਸਲਾਮ ਚ ਆਉਣ ਜਾਨ ਬਖਸ਼ਾਉਣ ਦੇ ਲਈ। ਗੁਰਾਂ ਦੇ ਸਾਹਮਣੇ ਕੀਤਾ ਸਿੱਖਾਂ ਨੂੰ। ਸਿੱਖ ਪਤਾ ਕਿਉਂ ਚਾਹੁੰਦੇ ਨੇ ਗੁਰੂ ਅੱਗੇ ਸ਼ਹੀਦੀ ਹੋਵੇ? ਜਾਣਦੇ ਨੇ ਤਸੀਹੇ ਬੜੇ ਝੱਲਣੇ ਪੈਣੇ ਨੇ, ਕਿਤੇ ਮਨ ਡੋਲ ਨਾ ਜਾਵੇ। ਗੁਰੂ ਤੇਗ ਬਹਾਦਰ ਦੀ ਨਜ਼ਰ ਰਹੀ ਤੇ ਡੋਲਣ ਨਹੀਂ ਦਵੇਗਾ, ਸੂਲੀ ਵਰਗੇ ਦੁੱਖ ਨੂੰ ਮਾਮੂਲੀ ਕੰਡਾ ਕਰ ਦਵੇਗਾ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। Guru is the dispeller of pain. ਦੁੱਖ, ਦਰਦ, ਰੋਗ, ਸੋਗ ਸਭ ਮਿਟਾ ਦਿੰਦਾ। ਇਦਾਂ ਦਾ ਹਕੀਮ ਹੈ, ਇਦਾਂ ਨਾਮ ਦੀ ਦਵਾਈ ਦਿੰਦਾ ਹੈ। ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ, ਭਾਈ ਸਤੀ ਦਾਸ ਰੂਈ ਚ ਲਪੇਟ ਕੇ ਸਾੜਿਆ ਤੇ ਭਾਈ ਦਿਆਲ ਦਾਸ ਦੇਗ ਚ ਉਬਾਲਿਆ। ਤਿੰਨਾਂ ਸੀ ਨਹੀਂ ਕੀਤੀ, ਪੇਨ ਕਿਲਰ ਖਾਧੀ ਹੈ ਬਾਣੀ।
ਉਬਲ ਰਿਹਾ ਭਾਈ ਦਿਆਲ ਦਾਸ ਤੇ ਬਾਪੂ ਗੁਰੂ ਤੇਗ ਬਹਾਦਰ ਪੁੱਛਦੇ ਨੇ, ਦਰਦ ਨਹੀਂ ਹੁੰਦਾ? ਤਸ਼ੱਦਦ ਝੱਲ ਰਿਹਾ ਸੂਰਾ, ਗਲੂਏ ਚੋਂ ਬੋਲ ਕੱਢਦਾ ਹੈ, ਗੁਰਦੇਵ, ਪੰਜਵੇਂ ਜਾਮੇ 'ਚ ਤੁਸੀਂ ਦੇਗ ਚ ਉਬਲਣਾ ਸਿਖਾ ਗਏ ਸੀ ਗੁਰੂ ਅਰਜਨ ਦੇ ਰੂਪ ਵਿੱਚ, ਤੁਹਾਡੀ ਨਜ਼ਰ ਹੈ, ਦਰਦ ਕਿਸ ਗੱਲੋਂ? ਤਿੰਨ ਸੂਰੇ ਸ਼ਹੀਦ ਹੋਏ। ਗੁਰੂ ਤੇਗ ਬਹਾਦਰ ਸਾਹਿਬ ਨੂੰ ਫਿਰ ਪੁੱਛਿਆ ਦੀਨੇ ਇਸਲਾਮ ਚ ਆਓ, ਨਹੀਂ ਮੰਨੇ। ਕਹਿੰਦੇ ਫਿਰ ਚੂਜ਼ ਕਰੋ, ਤਿੰਨ ਰਾਹ ਨੇ, ਕਰਾਮਾਤ ਕਰ ਦਿਓ, ਇਸਲਾਮ ਚਾਹੋ, ਮੌਤ ਕਬੂਲ ਕਰੋ। ਗੁਰਦੇਵ ਕਹਿੰਦੇ ਨਾਜ਼ਮ, ਕਰਾਮਾਤ ਤੇ ਰੋਜ਼ ਕਰਦਾ ਸਿੱਖਾਂ ਨਾਲ ਮੈਂ। ਵੇਖੋ ਆਪ ਪੰਜਵੇਂ ਜਾਮੇ ਤਤੀ ਤਵੀ ਬਹਿ ਕੇ ਸ਼ਹੀਦ ਹੋਏ, ਤੇ ਜਦੋਂ ਗੁਰੂ ਹਰਗੋਬਿੰਦ ਬਣੇ, ਬਾਬਾ ਬਿਧੀ ਚੰਦ ਬਲਦੇ ਭੱਠ 'ਚ ਬੈਠੇ ਨੇ ਤੇ ਇੱਕ ਰੋਮ ਨਹੀਂ ਸੜਨ ਦਿੱਤਾ ਗੁਰੂ ਸਾਹਿਬ ਨੇ। ਮੈਂ ਸਿੱਖਾਂ ਲਈ ਕਰਾਮਾਤ ਕਰਦਾ, ਮੁਰੀਦਾਂ ਲਈ ਕਰਾਮਾਤ ਕਰਦਾ, ਆਪਣੇ ਲਈ ਕਦੇ ਨਹੀਂ ਕਰਦਾ। ਇਹ ਸਿਧਾਂਤ ਹੈ ਧਰਮ ਦਾ। ਗੁਰੂ ਪਰਮੇਸ਼ਰ ਕਦੇ ਆਪਣੇ ਲਈ ਕਰਾਮਾਤ ਨਹੀਂ ਕਰਨਗੇ। ਕਿਉਂ? ਕਿਉਂਕਿ ਕੱਲ੍ਹ ਨੂੰ ਲੋਕ ਆਖਣਗੇ ਪ੍ਰਭੂ ਸਰੂਪ ਹੈ, ਜੋਤ ਸਰੂਪ ਹੈ, ਸਰੀਰ ਹੀ ਮਿਟਣਾ ਸੀ, ਜੋਤ ਤੇ ਅਗੰਮੀ ਹੈ, ਸਦੀਵੀ ਰਹਿਣ ਵਾਲੀ ਹੈ। ਮੌਤ ਤੋਂ ਡਰਦਾ ਹੀ ਚਮਤਕਾਰ ਵਿਖਾ ਗਿਆ ਸਿੱਖਾਂ ਦਾ ਗੁਰੂ। ਸੌਖਾ ਸਮਝ ਲਿਓ, ਕਰਾਮਾਤ ਹੈ ਛੁਰਾ, ਚਾਕੂ। ਡਾਕੂ ਨਿੱਜੀ ਮੁਫਾਦ ਲਈ ਵਰਤਦਾ ਤੇ ਹਕੀਮ ਡਾਕਟਰ ਪਰਉਪਕਾਰ ਲਈ ਵਰਤਦਾ ਹੈ, ਆਪਰੇਟ ਕਰਨ ਲਈ। ਕਦੇ ਵੀ ਗੁਰੂ ਪੀਰ ਆਪਣੇ ਲਈ ਕਰਾਮਾਤ ਨਹੀਂ ਵਰਤਦੇ, ਪਰਉਪਕਾਰ ਲਈ ਵਰਤਦੇ ਨੇ। ਦਸਾਂ ਗੁਰੂਆਂ ਕਦੇ ਆਪਣੇ ਲਈ ਅਜ਼ਮਤ ਨਹੀਂ ਵਰਤੀ, ਸਿੱਖਾਂ ਲਈ ਵਰਤੀ ਹੈ। ਤੇ ਜਿਹੜੇ ਪ੍ਰਚਾਰਕਾਂ ਦੇ ਕਰਾਮਾਤ ਨਹੀਂ ਹੁੰਦੀ ਅਖੇ ਗੁਰੂ 'ਚ, ਦੁਨੀਆ 'ਚ, ਉਹਨਾਂ ਮੂਰਖਾਂ ਲਈ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਸੁਣਾਉਣ ਲੱਗਾ ਹੈ। ਜੇ ਤੇ ਉਹ ਕਥਾ ਕਰਦੇ ਹੁੰਦੇ ਬਾਣੀ ਦੀ, ਫਿਰ ਤੇ ਉਹ ਇਹ ਸ਼ਬਦ ਗਲੂਏ 'ਚ ਲਿਆਉਂਦੇ ਹੀ ਨਾ। ਕਥਾ ਦੇ ਆਪਦੇ ਮਨ ਦੇ ਫੁਰਨਿਆਂ ਦੀ ਕਰਕੇ ਚਲੇ ਜਾਂਦੇ ਨੇ। ਬਾਣੀ 'ਚ ਤੇ ਲਿਖਿਆ ਹੈ, ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਦੂਣੀ ਚੌਣੀ ਕਰਾਮਾਤ ਸੱਚੇ ਕਾ ਸੱਚਾ ਧੋਆ, ਚਾਰੇ ਜਾਗੇ ਚਹੁ ਜੁਗੀ ਪੰਚਾਇਣ ਆਪੇ ਹੋਆ, ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ। ਕਿੰਨੀਆਂ ਕੁ ਪੰਕਤੀਆਂ ਚਾਹੀਦੀਆਂ, ਉਨੀਆਂ ਹੀ ਸੁਣਾ ਦਿੰਦਾ। ਜਗ੍ਹਾ ਜਗ੍ਹਾ ਲਿਖਿਆ ਗੁਰੂ ਕਰਾਮਾਤੀ ਹੈ। ਜਿੰਨੀ ਦੁਨੀਆ ਦੇ ਰਹਿਬਰਾਂ ਪੈਗੰਬਰਾਂ 'ਚ ਕਰਾਮਾਤ ਹੈ, ਗੁਰੂ 'ਚ ਦੂਣੀ ਚੌਣੀ ਹੈ। Guru is overflowing with the miraculous powers. He is supreme Lord. ਖੁਦਾ ਹੈ, ਖੁਦਾ ਤੋਂ ਸਰਗੁਣ ਸਰੂਪ ਹੈ, ਉਹ ਭਾਂਡਾ ਹੈ, ਕਰਾਮਾਤ ਡੁੱਲ ਡੁੱਲ ਪੈਂਦੀ ਹੈ। ਕਹਿੰਦੇ ਜੇ ਕਰਾਮਾਤ ਨਹੀਂ ਕਰਨੀ ਤੇ ਦੀਨੇ ਇਸਲਾਮ ਚਾਹੋ। ਮਹਾਰਾਜ ਕਹਿੰਦੇ ਹਮਕੋ ਹਮਾਰਾ ਖੂਬ, ਤੁਮਕੋ ਤੁਮਾਰਾ ਖੂਬ।
ਸਾਡੀ ਚੋਣ ਨਹੀਂ ਸਿੱਖ ਹੋਣਾ, ਪ੍ਰਭੂ ਦੇ ਹੁਕਮ 'ਚ ਸਿੱਖੀ ਮਿਲੀ। ਕਿਸੇ ਨੂੰ ਹਿੰਦੂ ਬਣਾਤਾ, ਕਿਸੇ ਨੂੰ ਮੁਸਲਮਾਨ। ਇਹ ਖੁਦਾ ਦਾ ਬਗੀਚਾ ਹੈ, ਵਾਹਿਗੁਰੂ ਦਾ ਬਾਗ ਹੈ, ਉਹਨੂੰ ਸਾਰੇ ਹੀ ਫੁੱਲ ਪਸੰਦ ਨੇ ਰੰਗ ਬਰੰਗੇ। ਤੁਸੀਂ ਕੌਣ ਹੋ ਸਭ ਨੂੰ ਮਿਟਾ ਕੇ ਇੱਕੋ ਰੰਗ ਕਰਨ ਵਾਲੇ? ਹਿੰਦੂਆਂ ਨੂੰ ਹਿੰਦੂ ਰਹਿਣ ਦਿਓ, ਮੁਸਲਮਾਨ ਮੁਸਲਮਾਨ ਰਹੋ ਤੇ ਸਿੱਖ ਸਿੱਖ ਰਹਿਣਗੇ। ਕਹਿੰਦੇ ਫਿਰ ਕਤਲ ਹੋਵੇਗਾ, ਮਕਤਲ ਦੇ ਵਿੱਚ ਮਕਤੂਲ ਬਣ ਕੇ ਬਹੋਗੇ ਫਿਰ ਤੁਸੀਂ। ਮਹਾਰਾਜ ਆਖਣ ਲੱਗੇ, ਐ ਕਾਜ਼ੀ ਵਹਾਬਦੀਨ, ਮੌਤ ਦਾ ਡਰ ਕਿਸ ਨੂੰ ਦਿੰਦਾ ਹੈ? ਮੈਂ ਜੋਤ ਹਾਂ, ਆ ਚੋਲਾ ਫਟੇਗਾ, ਨਵਾਂ ਚੋਲਾ ਤਿਆਰ ਹੈ, ਗੋਬਿੰਦ ਰਾਏ ਉਹ ਪਹਿਨ ਲਵਾਂਗਾ। ਆ ਦੀਵਾ ਟੁੱਟੇਗਾ, ਇਹ ਜੋਤ ਨਵੇਂ ਦੀਵੇ ਵਿੱਚ ਬਲ ਪਵੇਗੀ। ਮਰਨ ਦੇ ਲਈ ਤਿਆਰ ਹਾਂ, ਲਹੂ ਡੁੱਲੇਗਾ ਤੇ ਤਿਲਕ ਜੰਜੂ ਦਾ ਬਾਗ ਹਰਿਆ ਹੋਵੇਗਾ। ਜੇ ਸਿਰ ਨਾ ਦਿੱਤਾ, ਤੁਸੀਂ ਲੱਖਾਂ ਸਿਰ ਹਿੰਦੂਆਂ ਦੇ ਲਾਹ ਦੇਣੇ ਨੇ। ਇਹ ਸੌਦਾ ਫਾਇਦੇਮੰਦਾ ਹੈ, ਲੱਖਾਂ ਸਿਰਾਂ ਦੀ ਜਗ੍ਹਾ ਤੇ ਇੱਕ ਸਿਰ ਲੱਗ ਜਾਵੇ। ਖੈਰ, ਗੁਰੂ ਤੇਗ ਬਹਾਦਰ ਸਾਹਿਬ ਖੁਦ ਖੁਦਾ ਨੇ। ਮੌਤ ਦਾ ਕਿਉਂ ਡਰ? ਜਾਨੇ ਬਹਾਦਰ ਰਸੀਦੇ ਬੇਫਨਾ, ਬੰਤਾ ਸਿੰਘ ਸ਼ੀਨਾ ਗੁਫਤ, ਮੌਤ ਬੁਵਦ ਰਹਾਏ ਦੀਦਾਰੇ ਖੁਦਾ। ਗੁਰੂ ਤੇਗ ਬਹਾਦਰ ਜੀ ਫਨਾ ਹੋਣ ਤੋਂ ਰਹਿਤ ਨੇ, ਉਹ ਜੋਤ ਸਦੀਵੀ ਹੈ। ਮੌਤ ਤੇ ਉਹਨਾਂ ਦੇ ਲਈ ਨਿਰਗੁਣ ਵਿੱਚ ਅਭੇਦਤਾ ਹੈ। ਸਰਗੁਣ ਚੋਲਾ ਛੱਡਿਆ ਤੇ ਨਿਰਗੁਣ ਵਿੱਚ ਮਿਲ ਗਏ। ਆਂਦੇ ਨੇ ਵੀ ਫਿਰ ਉੱਥੇ ਸੈਯਦ ਜਲਾਲੂਦੀਨ ਤਲਵਾਰ।